ਇਹ ਕੱਲ ਦਾ ਹੀ 7:30 ਵਜੇ ਦਾ ਇਹ ਘਰੋਂ ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ।
ਸਰ, ਕੀ ਨਾਮ ਤੁਹਾਡਾ?
ਮੇਰਾ ਤਰਸੇਮ ਲਾਲ।
ਸਰ, ਕੀ ਡੈੱਡ ਬੋਡੀ ਮਿਲੀ, ਕੀ ਮਾਮਲਾ?
ਐਕਚੁਅਲੀ ਨਾ ਇਹ ਸਾਡਾ ਦਮਾਦ ਲੱਗਦਾ ਹੈ। ਇਹ ਕੱਲ ਦਾ ਹੀ 7:30 ਵਜੇ ਦਾ ਇਹ ਘਰੋਂ ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ। ਇਹਨੇ ਸਾਂਝੇ ਚੁੱਲ੍ਹੇ ਜਾ ਕੇ ਕਿਸੇ ਫੋਨ ਤੋਂ ਫੋਨ ਕੀਤਾ, ਕਿਸੇ ਦਾ ਫੋਨ ਲੈ ਕੇ ਵੀ ਇੱਦਾਂ ਦਾ ਮੁੰਡੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ। ਦੁਕਾਨ ਬੰਦ ਕਰਕੇ ਘਰ ਚਲਿਆ, ਮੈਂ ਘਰ ਵਾਪਸ ਨਹੀਂ ਆਉਣਾ। ਉਹ ਕਾਫੀ ਦੇਰ ਤੋਂ ਪਰੇਸ਼ਾਨ ਚਲੇ ਰਿਹਾ, ਮਹੀਨਾ ਖੰਡ ਹੋ ਗਿਆ ਵੀ ਅਸੀਂ ਪਰੇਸ਼ਾਨ ਚੱਲੇ, ਅਸੀਂ ਗੱਲ ਪੁੱਛਦੇ ਸੀ, ਪਰ ਉਹਨਾਂ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਹਦਾ ਹੁਣ ਕਾਰਨ ਤੇ ਰੱਬ ਜਾਣੇ ਜਾਂ ਉਹ ਜਾਣੇ, ਜਾਂ ਹੁਣ ਅੱਗੇ ਪਤਾ ਲੱਗੇਗਾ ਕੀ ਕਾਰਨ ਹੈ।
ਕੋਈ ਦਬਾਅ ਵੀ ਹੈਗਾ, ਪ੍ਰੈਸ਼ਰ ਵੀ ਹੈਗਾ ਇਹਨਾਂ ਨੂੰ ਕਿਸੇ ਚੀਜ਼ ਦਾ?
ਸ਼ਾਇਦ ਪ੍ਰੈਸ਼ਰ ਨਾਲ ਹੀ ਉਹ ਜਿਹੜਾ ਹਾ, ਜਿਹੜਾ ਗੁੰਮ ਗੁੰਮ ਰਹਿੰਦਾ ਸੀ, ਕੋਈ ਆਵਾਜ਼ ਮੂੰਹ ਚੋਂ ਨਹੀਂ ਕੱਢਦਾ, ਜੇ ਕੋਈ ਗੱਲ ਕਰਨੀ ਚੁੱਪ ਚੁੱਪ ਰਹਿਣਾ, ਕੋਈ ਆਵਾਜ਼ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ ਇਹਨਾਂ ਨੇ। ਬਾਰ ਬਾਰ ਪੁੱਛਣ ਤੋਂ ਵੀ ਸਾਨੂੰ ਇਹਨਾਂ ਕਿਸੇ ਕਿਸਮ ਦਾ ਰਿਸਪੌਂਸ ਨਹੀਂ ਦਿੱਤਾ ਵੀ ਕੀ ਗੱਲ ਹੈ, ਕੀ ਕਾਰਨ ਹੈ।
ਡੈੱਡ ਬੋਡੀ ਮਿਲੀ, ਕੀ ਮਾਮਲਾ?
ਹਾਂਜੀ, 112 ਤੇ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕਲਾਸਪੁਰ ਤੋਂ ਹੋਈ ਆ।
ਸਰ, ਕਿਹੜੀ ਗਾੜੀ ਹੈ, ਕਿੱਥੇ?
ਹਾਂਜੀ, ਇਸ ਦੀ ਡੈੱਡ ਬੋਡੀ pathankot ਹਸਪੀਟਲ ਭੇਜ ਦਿੱਤੀ।